ਮੇਰੇ ਨਾਲ ਟੈਲੀਫੋਨ ਲਾਈਨ ਦੇ ਉੱਪਰ ਨੇ ਟੋਰਾਂਟੋ ਤੋਂ ਹੈਰੀ ਧਾਲੀਵਾਲ। ਹੈਰੀ ਧਾਲੀਵਾਲ ਕੈਨੇਡਾ ਦੇ, ਖਾਸ ਕਰਕੇ ਜੀਟੀਏ ਦੇ ਜਾਣੇ ਮਾਣੇ ਹਸਤੀ ਨੇ। ਉਹ ਸਿਟੀਜ਼ਨਸ਼ਿਪ ਦੇ ਜੱਜ ਵੀ ਰਹੇ ਨੇ ਇੱਥੇ ਔਰ ਉਹਨਾਂ ਨੇ ਇੱਕ ਵਾਰੀ ਇੱਥੇ ਚੋਣ ਵੀ ਲੜੀ ਸੀ। ਆਪ ਦੇ ਨਾਲ ਕਾਫੀ ਦੇਰ ਤੋਂ ਜੁੜੇ ਸਨ, ਆਪ ਦੇ ਸਮਰਥਕ ਵੀ ਰਹੇ ਨੇ ਔਰ ਇਸ ਵੇਲੇ ਜੋ ਆਪ ਦੇ ਵਿੱਚ ਹੋ ਰਿਹਾ ਵਾ, ਪਤਾ ਨਹੀਂ ਉਹਦੇ ਨਾਲ ਉਹ ਕਿੰਨਾ ਕੁ ਸਹਿਮਤ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਿਹਾ ਵਾਂ ਔਰ ਜਾਣਦੇ ਹਾਂ ਕਿ ਉਹਨਾਂ ਨੂੰ ਉਹਨਾਂ ਦਾ ਜੋ ਗਿੱਦੜਬਾਹਾ ਹਲਕੇ ਦੀ ਡਿਵੈਲਪਮੈਂਟ ਹੈ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ। ਹੈਰੀ ਧਾਲੀਵਾਲ ਜੀ, ਸਤਿ ਸ਼੍ਰੀ ਅਕਾਲ।
ਸੰਧੂ ਸਾਹਿਬ, ਤੁਹਾਨੂੰ ਵੀ ਪਿਆਰ ਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ, ਤੁਹਾਡੀ ਟੀਮ ਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਸਤਿ ਸ੍ਰੀ ਅਕਾਲ, ਤੁਹਾਨੂੰ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਮਿਹਰਬਾਨੀ। ਹੈਰੀ ਧਾਲੀਵਾਲ ਜੀ, ਕੱਲ ਇੱਕ ਨਵੀਂ ਡਿਵੈਲਪਮੈਂਟ ਹੋਈ ਆ। ਵੈਸੇ ਤੇ ਪਿਛਲੇ ਕੁਝ ਮਹੀਨਿਆਂ ਤੋਂ ਸੁਖਬੀਰ ਸਿੰਘ ਬਾਦਲ ਦੇ ਕਈ ਸਾਥੀ ਉਹਨਾਂ ਨੂੰ ਛੱਡ ਗਏ, ਲੇਕਿਨ ਡਿੰਪੀ ਢਿਲੋਂ, ਜਿਹੜੇ ਉਹਨਾਂ ਦੇ ਕਰੀਬ 37 38 ਸਾਲ ਦੇ ਸਾਥੀ ਸਨ, ਬੜੇ ਨਜ਼ਦੀਕੀ ਸਮਝੇ ਜਾਂਦੇ ਸੀ, ਦੋ ਵਾਰੀ ਉਹ ਗਿੱਦੜਬਾਹਾ ਤੋਂ ਅਕਾਲੀ ਦਲ ਦੇ ਉਮੀਦਵਾਰ ਵੀ ਰਹੇ, ਉਹਨਾਂ ਦਾ ਅਕਾਲੀ ਦਲ ਛੱਡਣਾ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਜੀ?
ਮੈਂ ਇੱਕ ਦੇਖ ਰਿਹਾ ਸੀਗਾ ਇੰਟਰਵਿਊ ਵਗੈਰਾ ਕਿਸੇ ਦੀ, ਇਹਨਾਂ ਦਾ ਬੇਟਾ ਹੋਏਗਾ ਜਾਂ ਇਹਨਾਂ ਦੀ ਫੈਮਿਲੀ 'ਚ ਕੋਈ ਬੰਦਾ ਹੋਏਗਾ, ਉਹ ਕਿੰਨਾ ਮਾੜਾ ਭਲਾ ਕਹਿ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਬੰਦੇ ਦਲ ਬਦਲੂ ਨੇ, ਵੀ ਲੋਕਾਂ ਦਾ ਵਿਸ਼ਵਾਸ ਉੱਠ ਕੇ ਅੱਜ ਕੱਲ੍ਹ ਐਂ ਕਰਦੇ ਨੇ। ਹੁਣ ਉਹੀ ਉਹ ਕੁਝ ਚਿਰ ਬਾਅਦ ਉਹੀ ਗੱਲ ਉਹ ਆਪ ਕਰ ਰਹੇ ਨੇ। ਸੋ ਦੇਖੋ, ਮੈਂ ਕੀ ਮਹਿਸੂਸ ਕਰਦਾ ਸੰਧੂ ਸਾਹਿਬ, ਪਤਾ ਕੀ ਹੈ, ਇਹ ਜਿਹੜੀ ਸਿਆਸਤ ਹੈਗੀ ਹੈ, ਜਿਹੜੀ ਪੰਜਾਬ ਦੀ ਲਾ ਲਓ ਜਾਂ ਹਿੰਦੁਸਤਾਨ ਦੀ ਲਾ ਲਓ, ਆਪਾਂ ਫੋਕਸ ਹੈ ਇਸ ਵਕਤ ਆਪਣਾ ਪੰਜਾਬ ਹੈ, ਇਹਨੂੰ ਤੁਸੀਂ ਰੀਟੇਲਿਸ਼ ਤਰੀਕੇ ਦੇ ਨਾਲ ਜਿਵੇਂ ਮਰਜ਼ੀ ਦੇਖ ਲਓ, ਉਹ ਜਿਹੜੀ ਡਿਸਕਸ਼ਨ ਹੀ ਹੈਗੀ ਹੈ, ਹੋਰ ਕੁਛ ਨਹੀਂ। ਅਦਰਵਾਈਜ਼ ਤਾਂ ਮੇਰਾ ਜਿਹੜਾ ਓਵਰਆਲ ਜਿਹੜਾ ਵਿਊ ਹੈ ਨਾ, ਜਿਹੜਾ ਬਿਗਰ ਸਕੋਪ ਇਹੀ ਹੈ ਵੀ ਇਹ ਸਾਰੇ ਬੰਦੇ ਜਿਹੜੇ ਨੇ, ਇਹ ਮੋਸਟਲੀ ਸਿਆਸਤ ਦੇ ਵਿੱਚ ਇਹਨਾਂ ਦਾ ਆਉਣ ਦਾ ਕਾਰਨ ਲੋਕਾਂ ਦੀ ਸੇਵਾ ਹੈ ਹੀ ਨਹੀਂ ਹੈ। ਬੇਸਿਕਲੀ ਉਹ ਆਪਣਾ ਇੱਕ ਵਜੂਦ ਜਾਂ ਕਾਇਮ ਰੱਖਣ ਵਾਸਤੇ, to be associated with the power, to be seen as a powerful person, ਸਾਡੇ ਕਾਰਨ ਜਿਹੜੇ ਨੇ ਨਾ ਉਹ ਸਾਰੇ ਉਹ ਨੇ। ਇਸ ਕਰਕੇ ਇਹਨਾਂ ਵਿੱਚੋਂ ਭਾਵੇਂ ਇਹ ਬਦਲ ਲੈਣ, ਆਪਾਂ ਆਮ ਆਦਮੀ ਪਾਰਟੀ, ਆਪਾਂ ਇੱਕ ਵੱਡੀ ਨਵੀਂ ਪਾਰਟੀ ਖੜੀ ਕਰਕੇ ਵੀ ਇਹ ਮਹਿਸੂਸ ਕੀਤਾ ਵੀ ਸ਼ਾਇਦ ਕੋਈ ਚੀਜ਼ ਬਦਲ ਜੂਗੀ, ਉਹ ਹੁਣ ਐਕਚੁਅਲੀ ਉਦੋਂ ਵੀ ਤੇਜ਼ ਰਫ਼ਤਾਰ ਦੇ ਨਾਲ ਉਸੇ ਡਾਇਰੈਕਸ਼ਨ ਨੂੰ ਜਾ ਰਹੀ ਹੈ ਇਹ ਸਾਰੀ ਗੱਲ, ਜਿਹੜੀ ਡਾਇਰੈਕਸ਼ਨ ਆਪਾਂ ਆਮ ਆਦਮੀ ਪਾਰਟੀ ਨੂੰ ਲਿਆ ਕੇ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਸੀ। ਤੋ ਇਹ ਇੱਕ ਉਹਦੀ ਇੱਕ ਛੋਟੀ ਜਿਹੀ ਕੜੀ ਹੈ। This is very small thing in such a big ਜਿਹੜੀ ਡਿਸਰਪਸ਼ਨ ਲਾ ਲਓ ਜਾਂ ਜਿਹੜੀ ਆਪਣੇ ਉੱਥੇ ਮਾੜਾਪਣ ਜਿਹੜਾ ਹੈਗਾ ਸਾਰੇ ਸਿਸਟਮ ਦੇ ਵਿੱਚ, ਇਹ ਇੱਕ ਬਹੁਤ ਛੋਟੀ ਜਿਹੀ ਚੀਜ਼ ਹੈ। ਇਹਦਾ ਜਿਹੜਾ ਇੰਪੈਕਟ ਜਿਹੜਾ ਹੈਗਾ ਕਿਸੇ ਵੀ ਐਂਗਲ ਤੋਂ ਦੇਖ ਲਓ, ਇਹਦਾ ਚੰਗੀ ਦਿਸ਼ਾ ਨੂੰ ਜਾਣਾ ਤਾਂ ਹੋ ਹੀ ਨਹੀਂ ਸਕਦਾ ਨਾ।
ਹੂੰ
ਇਹ ਤਾਂ ਇੰਡੀਵਿਜੂਅਲ ਜਿਹੜਾ ਉਹ ਬੰਦਾ ਹੈਗਾ ਉਸ ਨੂੰ ਉਹਦਾ ਫਾਇਦਾ ਹੋ ਸਕਦਾ ਹੈ ਵੀ ਜਿਹੜੀ ਐਸਟੈਬਲਿਸ਼ਮੈਂਟ ਦੇ ਥੋੜਾ ਜਿਹਾ ਹੁਣ ਨਾਲ ਹੋ ਜਾਊਗਾ, ਉਦੋਂ ਉਨੀਆਂ ਤਕਲੀਫਾਂ ਨਹੀਂ ਆਉਣਗੀਆਂ।
ਹੂੰ
ਉਹ ਮਾੜੀ ਮੋਟੀ ਹੁਣ ਝੰਡੀ ਵੀ ਆਪਣੀ ਜੇ ਬੱਸ ਤੇ ਲਾ ਲੂਗਾ, ਇਹੀ ਆਪਣੇ ਕਹਿੰਦਾ ਸੀ ਜਿਹੜਾ ਭਗਵੰਤ ਕਹਿੰਦਾ ਸੀ ਇਹਨਾਂ ਦੀ ਆਪਾਂ ਗੱਡੀਆਂ ਤੋਂ ਝੰਡੀਆਂ ਲੁਹਾਤੀਆਂ, ਇਹ ਆਪਣੀ ਅਚੀਵਮੈਂਟ ਹੈ, ਹੁਣ ਦੇਖੋ ਹੁਣ ਕਿਹਦੀਆਂ ਉੱਥੇ ਪਾਊਗਾ।
ਹੂੰ
ਉਹ ਬੰਦਾ ਜਿਹੜਾ ਕਿ ਆਪਦੇ ਮਤਲਬ ਈਵਨ ਗੁਸਲਖਾਨਿਆਂ ਤੇ ਵੀ ਇਹ ਹੈਗੇ ਆਪਣੀਆਂ ਫੋਟੋਆਂ ਲਾਉਣ ਨੂੰ ਫਿਰਦੇ ਨੇ। ਸੋ you know ਮੈਨੂੰ ਤਾਂ ਨਾ ਕਈ ਵਾਰੀ ਆਪਣੇ ਆਪ ਨੂੰ ਬੜਾ ਛੋਟਾਪਣ ਲੱਗਦਾ ਇਹੋ ਜਿਹੇ ਬੰਦਿਆਂ ਦੀ ਗੱਲ ਵੀ ਕਰਨੀ, ਕਿਉਂਕਿ ਇਹਦਾ ਜਿਵੇਂ ਇੱਕ ਪੰਜਾਬੀ ਦੇ ਕਹਿਣ ਹੁੰਦਾ ਨਾ, ਜਦੋਂ ਕੋਈ ਸਲੇਟ ਜਦੋਂ ਜਿਹੜੇ ਛੋਟੇ ਬੱਚੇ ਲਿਖਦੇ ਹੁੰਦੇ ਸੀਗੇ ਬਾਹਲੀ ਖਰਾਬ ਹੋ ਜਾਂਦੀ ਸੀ, ਉਹ ਉੱਤੇ ਫਿਰ ਉਹ ਥੁੱਕ ਕੇ ਉਹ ਸਾਰੀ ਢਾਹ ਕੇ ਬਣਾਉਣ ਵਾਲੀ ਹੋ ਜਾਂਦੀ ਸੀ।
ਹੂੰ
ਇਹ ਸਾਰਾ ਹੀ ਢਾਹ ਕੇ ਬਣਾਉਣ ਵਾਲਾ ਹੋਇਆ ਹੋਇਆ।
ਜੀ।
These people, and I actually expect nothing good from the whole thing, no matter ਵੀ ਕਿਹੜੀ ਪਾਰਟੀ, ਕਿਹੜਾ ਬੰਦਾ ਕਿੱਧਰ ਚਲਿਆ ਜਾਵੇ, ਕਿੱਧਰ ਨਹੀਂ ਜਾਏ। ਇਹ we should be able to get rid of these people, only then things will change.
Harry Dhaliwal ji, ਜਿਵੇਂ ਮੈਂ ਆਮ ਆਦਮੀ ਪਾਰਟੀ ਨਾਲ ਕੁਝ ਦੇਰ ਲਈ ਜੁੜਿਆ ਸੀ, ਤੁਸੀਂ ਵੀ ਜੁੜੇ ਸੋ ਤੁਹਾਨੂੰ ਕੀ ਲੱਗਦਾ ਕਿ ਇਹਦਾ ਜਿਹੜਾ ਕਾਡਰ ਹੈ ਆਮ ਆਦਮੀ ਪਾਰਟੀ ਦਾ, ਕਿਉਂਕਿ ਆਮ ਆਦਮੀ ਪਾਰਟੀ ਨੇ 2017 ਦੇ ਵਿੱਚ ਇੱਥੋਂ ਇੱਕ ਬੰਦਾ ਖੜਾ ਕੀਤਾ, 2022 ਚ ਦੂਜਾ ਬੜਾ ਬੰਦਾ ਖੜਾ ਕੀਤਾ, ਹੁਣ ਅਗਲੀਆਂ ਚੋਣਾਂ ਦੇ ਵਿੱਚ ਜਾਂ ਜ਼ਿਮਨੀ ਚੋਣ 'ਚ ਇੱਕ ਦੂਜੀ ਪਾਰਟੀ ਤੋਂ ਲਿਆ ਕੇ ਬੰਦਾ ਖੜਾ ਕਰ ਰਿਹਾ, ਇਹਦਾ ਕਾਡਰ ਤੇ ਕੀ ਅਸਰ ਪਊਗਾ?
ਇਹਦਾ ਜੀ ਕਾਡਰ ਦੇ ਉੱਤੇ ਇਹੀ ਹੈ ਵੀ ਅਸਲ ਜਿਹੜਾ ਤਾਂ ਜੈਨੂਅਨ ਤਰੀਕੇ ਨਾਲ ਜੁੜੇ ਹੁੰਦੇ ਲੋਕ ਹਨਾ, ਜਾਂ ਕਿਸੇ ਮਾੜੇ ਮੋਟਾ ਉਹਨਾਂ ਦਾ ਆਪਣਾ ਲਾਲਚ ਵੀ ਹੁੰਦਾ ਵੀ ਜਦੋਂ ਮੈਂ ਆਹ ਕਰਨਾ, ਮੈਂ ਆਹ ਕਰਨਾ, ਉਹ ਤਾਂ ਸਾਰੇ ਡਿਸਅਪੁਆਇੰਟ ਹੋਣਗੇ ਹਨਾ।
ਹੂੰ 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 ਹੂੰ
ਜਿਹੜੇ ਕੁੱਤੇ ਝਾਕ ਇੱਕ ਹੁੰਦੀ ਹੈ ਜਾਣੀ ਮਤਲਬ ਹੋ ਸਕਦਾ ਮੈਨੂੰ ਬੁਰਕੀ ਪੈ ਜਾਵੇ ਹਨਾ, ਉਹ ਕੋਲੇ ਬੈਠੇ ਰਹਿਣਗੇ ਟੇਬਲ ਤੇ, ਨਹੀਂ ਕੋਈ ਗੱਲ।
ਹੂੰ ਹੂੰ
ਕਈਆਂ ਨੂੰ ਇਹ ਗੱਲ ਬਹੁਤ ਪਹਿਲਾਂ ਪਤਾ ਲੱਗੀ, ਸਾਨੂੰ 2018 'ਚ ਹੀ ਪਤਾ ਲੱਗ ਗਿਆ ਹਨਾ, ਤੇ ਆਪਾਂ ਤਾਂ ਐਕਚੁਅਲੀ ਇਮੀਡੀਏਟਲੀ ਹੀ ਪਤਾ ਲੱਗ ਗਿਆ ਸੀਗਾ ਜਦੋਂ ਤੁਹਾਡੀ ਇੰਟਰੈਕਸ਼ਨ ਉਹ ਇੱਕ ਹੋਰ ਲੈਵਲ ਤੇ ਵੀ ਹੁੰਦੀ ਰਹੀ ਹੈ ਵੀ ਕੀ ਉਹਨਾਂ ਦਾ ਐਟੀਟਿਊਡ ਸੀ ਪੰਜਾਬ ਪ੍ਰਤੀ, ਪੰਜਾਬ ਦੀਆਂ ਰਿਸੋਰਸਸ ਪ੍ਰਤੀ, ਉਹਨਾਂ ਦਾ ਪਹਿਲਾਂ ਤੋਂ ਹੀ ਆਪਾਂ ਨੂੰ ਸ਼ੱਕ ਪੈ ਗਈ ਸੀਗੀ।
ਹੂੰ
ਆਪਾਂ ਜਿਹੜੇ ਬੰਦੇ ਛੇਤੀ ਨਿਕਲ ਗਏ, ਛੇਤੀ ਨਿਕਲ ਗਏ, ਜਿਹੜੇ ਬੰਦੇ ਕਿਸੇ ਨਾ ਕਿਸੇ ਚੀਜ਼ ਦੇ ਨਾਲ ਨਾ ਉਹ ਜਾਂ ਤਾਂ ਉਹਨਾਂ ਦਾ ਕੋਲੈਟਰਲ ਜਿਹੜਾ ਹੁੰਦਾ ਉਹ ਕੋਈ ਆਲਰੇਡੀ ਉੱਥੇ ਐਗਜ਼ਿਸਟ ਕਰਦਾ ਹੁੰਦਾ, ਜਾਂ ਫਿਰ ਉਹ ਆਪਣਾ ਜਿਹੜੀ ਉਹਨਾਂ ਦਾ ਗੋਲ ਹੁੰਦਾ ਕੋਈ ਉਹਨਾਂ ਨੂੰ ਚੀਜ਼ ਹਾਸਲ ਕਰਨੀ ਆ ਉਹਨੂੰ ਕੋਲੈਟਰਲ ਮੰਨ ਕੇ ਉਹਦੇ ਨਾਲ ਲੱਗੇ ਰਹਿੰਦੇ ਆ।
ਹੂੰ ਹੂੰ ਹੂੰ
ਅਦਰਵਾਈਜ਼ ਜਿਹੜੀ ਹੈ ਜਿਹੜਾ ਕੇਡਰ ਹੈਗਾ, ਮੋਰਾਲ ਜਿਹੜਾ ਕੇਡਰ ਦਾ ਉਂਝ ਹੀ ਜਿਹੜੇ ਚੰਗੇ ਬੰਦਿਆਂ ਦਾ ਤਾਂ ਮੋਰਾਲ ਪਹਿਲਾਂ ਤੋਂ ਹੀ ਬਹੁਤ ਡਿੱਗਿਆ ਹੋਇਆ, ਪਰ ਜਿਹੜੇ ਲਾਲਚੀ ਲੂਲਚੀ ਬੰਦੇ ਹੈਗੇ ਨੇ ਉਹ ਹਲੇ ਮਾੜੇ ਮੋਟੇ ਨਾਲ ਲੱਗੇ ਹੋਏ ਨੇ।
ਹੂੰ
ਦੇਖੋ ਟਿਪੀਕਲੀ ਜਿਹੜੀਆਂ ਗੱਲਾਂ ਤੁਸੀਂ ਅਸੀਂ ਇੰਨਾ ਅਗੇਂਸਟ ਅਕਾਲੀਆਂ ਦੇ, ਕਾਂਗਰਸ ਦੇ ਅਗੇਂਸਟ ਬੋਲਦੇ ਹਾਂ, ਇੱਥੋਂ ਜਾ ਕੇ ਸਾਨੂੰ ਕਦੇ ਕਿਸੇ ਦੀ ਧਮਕੀ ਨਹੀਂ ਆਈ ਸੀ, ਕਦੇ ਕਿਸੇ ਨੇ ਪਰਚੇ ਦੀ ਕੋਈ ਰੌਲਾ ਨਹੀਂ ਪਾਇਆ ਸੀ।
ਹੂੰ
ਹੁਣ ਕਈ ਬੰਦੇ ਜਿਹੜੇ ਮੈਂ ਦੇਖਿਆ ਇੱਥੇ ਕੈਨੇਡਾ ਦੇ ਵਿੱਚੋਂ ਬੈਠੇ ਹੋਏ ਬੰਦੇ ਉੱਥੇ ਚਲੇ ਗਏ ਨੇ, 2-3-3 ਸਾਲ ਬੈਠੇ ਹੋਣਗੇ, ਉਹ ਕਈਆਂ ਬੰਦਿਆਂ ਨੂੰ ਜਿਨ੍ਹਾਂ ਦੀ ਇੰਨੀ ਪ੍ਰੋਫਾਈਲ ਨਹੀਂ ਹੈ ਉਹਨਾਂ ਨੂੰ ਡਰਾਉਂਦੇ ਨੇ ਵੀ ਥੋੜੇ ਅਸੀਂ ਅਸੀਂ ਪਰਚੇ ਕਰ, ਉਹ ਐਕਚੁਅਲੀ ਪੈਸੇ ਬਣਾਉਣ ਤੇ ਲੱਗੇ ਹੋਏ ਨੇ, ਹੈ ਨਾ।
ਹੂੰ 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 ਹੂੰ
ਸੋ it is amazing we how ਜਿਹੜੀ ਡਾਇਰੈਕਸ਼ਨ ਤੁਸੀਂ ਪੁੱਛਿਆ ਵੀ ਆਮ ਆਦਮੀ ਪਾਰਟੀ ਕਿੱਧਰ ਨੂੰ ਜਾ ਰਹੀ ਹੈ, ਉਹਦਾ ਕੇਡਰ ਕਿੱਧਰ ਨੂੰ ਜਾ ਰਿਹਾ। ਕੇਡਰ ਉਹਨਾਂ ਕੋਲੇ ਉਹੀ ਦੇਖੋ, ਜਿਹੇ ਜਿਹੇ ਹੁਣ ਇਹ ਬਾਹਰੋਂ ਬੰਦੇ ਇਸ ਤਰ੍ਹਾਂ ਲੈ ਕੇ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਆਪਦੇ ਅੱਡੀ ਚੋਟੀ ਦਾ ਰਿਸਕ ਲੈ ਕੇ ਜ਼ੋਰ ਲਾਇਆ ਸੀ ਕੱਢਣ ਦਾ, ਉਹਨਾਂ ਨੂੰ ਇਹ ਹੁਣ ਗਲਾਂ ਦੇ ਵਿੱਚ ਹਾਰ ਪਵਾ ਕੇ ਅੰਦਰ ਲੈ ਕੇ ਆ ਰਹੇ ਨੇ, ਹਨਾ।
ਹੂੰ ਹੂੰ
ਫਿਰ ਜਿਹੜੇ ਬੰਦੇ ਜੈਨੂਇਨ ਤਰੀਕੇ ਨਾਲ ਲੱਗੇ ਸੀ ਉਹਨਾਂ ਨੇ ਤਾਂ ਹੌਲੀ ਹੌਲੀ ਪਹਿਲੇ ਨਿਕਲ ਜਾਣਾ, ਜਿਹੜੇ ਮਾੜੇ ਮੋਟੇ ਲਾਲਚ ਨਾਲ ਸੀਗੇ ਉਹ ਬੰਦੇ ਹਲੇ ਲੱਗੇ ਰਹਿਣਗੇ।
ਹੂੰ
ਤੇ ਤਕਰੀਬਨ ਸਾਲ ਕੁ ਜਦੋਂ ਰਹਿ ਗਿਆ ਇਹਨਾਂ ਦੀ ਗਵਰਨਮੈਂਟ ਦਾ, ਜਦੋਂ ਪਤਾ ਲੱਗ ਗਿਆ ਲੋਕਾਂ ਨੂੰ ਵੀ ਇਹਨਾਂ ਦੀ ਹੁਣ they will start moving out. ਮੈਨੂੰ ਐਕਚੁਅਲੀ ਫੋਨ ਮੈਨੂੰ ਇੱਕ ਵਾਰੀ ਇੱਕ ਬੰਦੇ ਨੇ, ਭਗਵੰਤ ਮਾਨ, ਜਦੋਂ ਅਸੀਂ ਇਲੈਕਸ਼ਨਾਂ ਖਤਮ ਹੋ ਗਈਆਂ ਸੀ ਪਹਿਲੀਆਂ, ਤੇ ਮੈਂ ਕੁਛ ਆਪਣਾ ਜ਼ਾਹਰ ਕੀਤਾ ਸੀਗਾ ਵੀ ਇਹਨਾਂ ਨੇ ਮੇਰੇ ਨਾਲ ਕੋਈ ਮਤਲਬ ਮੈਨੂੰ ਆਪਣਾ ਸਰਕਲ ਜਿਹੜਾ ਕੋਰ ਸੀ ਜਾਣ ਕੇ ਆਉਣ ਨਹੀਂ ਦਿੱਤਾ ਵੀ ਇਹ ਬੰਦਾ ਓਨੈਸਟ ਹੈ, ਜੇ ਅਸੀਂ ਕੋਈ ਗੱਲ ਕਰਾਂਗੇ ਤਾਂ ਇਹਨੇ ਰੌਲਾ ਪਾ ਦੇਣਾ, ਸਾਨੂੰ ਰੋਕੂਗਾ।
ਹੂੰ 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 ਹੂੰ
ਤੇ ਉਹ ਮੈਨੂੰ ਨਹੀਂ, ਮੈਂ ਪਟਿਆਲੇ ਸੀ, ਉਸ ਬੰਦੇ ਦੇ ਕਹਿਣ ਤੇ ਭਗਵੰਤ ਮਾਨ ਨੇ ਮੈਨੂੰ ਫੋਨ ਕੀਤਾ, ਅਪੋਲੋਜਾਈਜ਼ ਕੀਤਾ, ਕਹਿੰਦਾ ਵੀ ਬਸ ਅਸੀਂ ਸੌਰੀ ਹੈ, ਕੋਈ ਨਾ ਮੈਂ ਤੈਨੂੰ ਮਿਲੂੰਗਾ ਜੀ, ਇਹ ਕਰੂੰਗਾ ਉਹ ਕਰੂੰਗਾ।
ਹੂੰ
ਹੁਣ ਉਹ ਬੰਦੇ ਇਸ ਵਕਤ ਪਤਾ ਕੀ ਕਹਿ ਰਹੇ, ਅਸੀਂ ਵੀ ਜੇ ਇਹਨਾਂ ਨਾਲ ਕਹਿੰਦੇ ਜੀ ਇਸ ਕਰਕੇ ਲੱਗੇ ਹੋਏ ਆ ਵੀ ਚਲੋ ਇਹ ਹੈਗੇ ਆ, ਕੋਈ ਪਿੰਡ ਦੀਆਂ ਇੱਟਾਂ ਲਵਾ ਲਈਆਂ, ਕਦੇ ਆਹ ਲਵਾ ਲਿਆ, ਅਦਰਵਾਈਜ਼ ਉਹ ਨਾ ਆਪਣੀ ਜਸਟੀਫਿਕੇਸ਼ਨ ਦੇ ਰਹੇ ਆ ਵੀ ਮੈਨੂੰ ਜਿਵੇਂ ਤੁਸੀਂ ਲਾ ਲਓ ਵੀ ਹੈਰੀ ਧਾਲੀਵਾਲ ਕੀ ਕਹਿਣਗੇ ਵੀ ਤੁਸੀਂ ਇੰਨੀ ਦੇਰ ਇੱਥੇ ਕਿਉਂ ਲੱਗੇ ਹੋ, ਤੁਸੀਂ ਕਹਿੰਦੇ ਵਿੱਚੋਂ ਪੈਸੇ ਖਾਂਦੇ ਹੋਣਗੇ।
ਹੂੰ।
ਉਹੀ ਬੰਦੇ ਹੁਣ ਸਾਨੂੰ ਗੱਲਾਂ ਦੱਸਦੇ ਵੀ ਫਲਾਨਾ ਬੰਦਾ ਜਿਹੜਾ ਇੱਥੋਂ ਗਿਆ ਸੀ ਉਹ ਹੁਣ ਪੈਸੇ ਖਾ ਰਿਹਾ, ਉਹਨੇ ਇੰਨੀ ਜ਼ਮੀਨ ਲੈ ਲਈ, ਇੱਥੇ ਹੋਟਲ 'ਚ ਹਿੱਸਾ ਪਾ ਲਿਆ।
ਓ ਓਕੇ ਓਕੇ।
ਸੋ ਇਸ ਕਰਕੇ ਉਹੀ ਉਦੋਂ ਵੀ ਐਕਚੁਅਲੀ ਵੱਡੀ ਤੇਜ਼ ਸਪੀਡ ਨਾਲ ਹੋ ਰਿਹਾ ਕਿ ਇਹਨਾਂ ਨੂੰ ਐਂ ਲੱਗਦਾ ਵੀ ਛੇਤੀ ਅਸੀਂ ਆਪਣੇ ਢਿੱਡ ਭਰ ਦਈਏ।
ਤੇ ਉਹੀ ਕੰਮ ਹੋ ਰਿਹਾ, ਉਹੀ ਕੰਮ ਹੋ ਰਿਹਾ ਜੋ ਬਾਕੀ ਪਾਰਟੀਆਂ ਕਰਦੀਆਂ ਸੀ।
ਉਦੋਂ ਉਹਦੇ ਨਾਲੋਂ ਕੋਈ ਸੁਧਰਨ ਵਾਲੀ ਗੱਲ ਹਲੇ ਕੋਈ ਡਾਇਰੈਕਸ਼ਨ ਵੱਲ ਨੂੰ ਜਾ ਹੀ ਨਹੀਂ ਰਹੀ ਸਾਰੇ ਪੰਜਾਬ ਦੇ ਵਿੱਚ, ਭਾਵੇਂ ਜਿਹੜੀ ਮਰਜ਼ੀ ਪੋਲੀਟੀਕਲੀ ਪਾਰਟੀ ਹੋਵੇ ਤਾਂ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਜਿੱਧਰ ਮਰਜ਼ੀ ਉੱਧਰ ਜਾਵੇ, ਉਹੀ ਜਿਹੜਾ ਹੈਗਾ ਉਦੋਂ ਵੀ ਮੇਰੇ ਖਿਆਲ ਖਰਾਬ ਹੋ ਰਿਹਾ।
ਹੈਰੀ ਧਾਲੀਵਾਲ ਜੀ, ਤੁਸੀਂ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਜੇ ਜਿਨ੍ਹਾਂ ਨੇ ਇੱਥੋਂ ਦੀ ਵੀ ਸਿਆਸਤ ਵੇਖੀ ਆ ਔਰ ਇੰਡੀਆ ਦੀ ਵੀ ਸਿਆਸਤ ਤੁਸੀਂ ਦੇਖ ਹੀ ਰਹੇ ਜੇ। ਕੀ ਲੱਗਦਾ ਵਾ ਕਿ ਇੱਥੋਂ ਵਾਲੀ ਸਿਆਸਤ ਤੋਂ ਬਰੀਫਲੀ ਕੀ ਆਪਾਂ ਸਿੱਖ ਲੈ ਸਕਦੇ ਹਾਂ?
ਹਾਂਜੀ, ਦੇਖੋ ਮੈਨੂੰ ਐਂ ਲੱਗਦਾ ਜਿਹੜੇ ਬੰਦੇ ਸਾਡੇ ਵੀ ਇੱਥੇ ਸਿਆਸਤ ਕਰਦੇ ਨੇ ਉਹ ਐਕਚੁਅਲੀ ਜੇ ਤੁਸੀਂ ਮੈਨੂੰ ਮੇਰਾ ਓਨੈਸਟ ਓਪੀਨੀਅਨ ਪੁੱਛੋ ਤਾਂ ਆਪਣੇ ਇਸੇ ਕੈਨੇਡਾ ਵਿੱਚ ਤਕਰੀਬਨ 49-50 ਬੰਦੇ ਐਸੇ ਨੇ ਜਿਹੜੇ ਕਿ ਐਮਪੀ ਊਪੀ ਬਣ ਕੇ ਹਟ ਗਏ ਜਾਂ ਲੱਗੇ ਹੋਏ ਨੇ, ਸਾਰੇ ਇਹ ਬੰਦੇ ਨੇ।
ਹੂੰ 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 ਹੂੰ
ਮੈਂ ਇਹ ਮਹਿਸੂਸ ਕਰਦਾ ਵੀ ਮੈਨੂੰ 45 ਸਾਲ ਹੋ ਗਏ ਆਏ ਨੂੰ, ਜਦੋਂ ਮੈਨੂੰ ਇੰਗਲਿਸ਼ ਵੀ ਨਹੀਂ ਸੀ ਚੰਗੀ ਤਰ੍ਹਾਂ ਬੋਲਣੀ ਆਉਂਦੀ, ਮੈਂ ਨਵਾਂ ਸੀ, ਟੈਕਸੀ ਚਲਾਉਂਦਾ ਸੀ ਜਾਂ ਫਾਰਮ 'ਚ ਕੰਮ ਕਰਦਾ ਸੀ, ਉਦੋਂ I felt that I better, ਹੈ ਨਾ, ਕਿਉਂਕਿ ਇਹਨਾਂ ਦੇ ਆਫਿਸ ਇੱਕ ਵੀ ਫੋਨ ਕਰ ਦੇਣਾ ਤਾਂ ਉਹ ਬੰਦੇ ਨੇ ਤੁਹਾਨੂੰ ਜਿਹੜੀ ਪ੍ਰੋਬਲਮ ਹੈ ਉਸ ਆਰਗੇਨਾਈਜੇਸ਼ਨ ਨਾਲ ਜੋੜ ਦੇਣਾ, ਥੋੜੀ ਹੈਲਪ ਕਰਨੀ, ਆਫਿਸ 'ਚ ਬੰਦਾ ਭੇਜਣਾ।
ਹੂੰ ਹੂੰ
ਇਹਨੂੰ ਹੁਣ ਤਾਂ ਤੁਸੀਂ ਇਹਨਾਂ ਨੂੰ ਫੋਨ ਕਰਨ ਨੂੰ ਕਹਿੰਦੇ ਇਹਨਾਂ ਨੇ, ਕਿਉਂਕਿ ਅਸੀਂ ਜਿਹੜਾ ਇਹਨਾਂ ਨੂੰ ਬਣਾਉਣ ਦਾ ਜਿਹੜਾ ਡਿਸੀਜਨ ਮੇਕਿੰਗ ਸਾਡਾ ਪ੍ਰੋਸੈਸ ਹੈ ਉਹ ਜਿਹੜਾ ਪੰਜਾਬ 'ਚ ਚੱਲਦਾ ਵੀ ਆਪਣੇ ਇਲਾਕੇ ਮਾਲਵੇ ਦਾ, ਇਹ ਹਿੰਦੂ ਹੈ, ਸਿੱਖ ਹੈ, ਇਹਨੂੰ ਨਾਲ ਖੜਨ ਵਾਲਾ ਹੈ, ਇਹ ਤਾਂ ਬੰਦਾ ਬੜਾ ਸੱਚਾ ਹੈ, ਇਹ ਜਿਹੜਾ ਸੱਚਾ ਬੰਦਾ ਤੁਹਾਡਾ ਕੰਮ ਨਹੀਂ ਕਰਦਾ।
ਹੂੰ ਹੂੰ ਹੂੰ
ਉਹੀ ਜਿਹੀ ਚੀਜ਼ਾਂ ਜਿਹੜੀਆਂ ਨਾ, ਉਹੀ ਚੀਜ਼ਾਂ ਦੇ ਆਪਣੇ ਦਿਮਾਗ 'ਚ ਰੱਖ ਕੇ ਅਸੀਂ ਆਪਣੇ ਲੋਕਾਂ ਨੂੰ ਨੋਮੀਨੇਟ ਕਰ ਰਹੇ ਹਾਂ, ਇਲੈਕਟ ਕਰ ਰਹੇ ਹਾਂ।
ਸੋ ਇਹ ਕਹਿਣਾ ਠੀਕ ਹੋਊਗਾ ਕਿ ਇੱਥੋਂ ਕੋਈ ਸਿੱਖ ਲੈਣ ਦੀ ਬਜਾਏ ਅਸੀਂ ਉੱਥੋਂ ਸਿੱਖ ਕੇ ਆ ਗਏ ਜਾਂ ਉੱਥੋਂ ਨੂੰ ਰੈਪਲੀਕੇਟ ਕਰ ਰਹੇ ਹਾਂ।
ਉਹ ਥਾਂ ਉਹ ਕੋਈ ਦੇਖੋ, ਜਦੋਂ ਬੰਦਾ 30, 35, 40 ਸਾਲ ਦਾ ਉੱਥੇ ਹੋ ਕੇ ਆਉਂਦਾ, ਉਹ ਆਪਣੀਆਂ ਸਾਰੀ ਜਿਹੜੀ ਉੱਥੋਂ ਦਾ ਇੰਟੈਲੈਕਚੁਅਲ ਜਿਹੜੀ ਗਾਰਬੇਜ ਹੈ, ਉਹ ਸਾਰਾ ਇੱਥੇ ਲੈ ਕੇ ਆਉਂਦਾ ਨਾ।
ਹਾਂ,
ਉਹ ਆ ਕੇ ਫਿਰ ਇੱਥੇ ਆ ਕੇ ਹੌਲੀ ਹੌਲੀ ਜਦੋਂ ਉਹਦੇ ਤਾਕਤ ਫੜਦਾ, ਆਪਦੀ ਪੰਡ ਖੋਲਦਾ।
ਸੋ ਸੈਡ।
ਦੇਖੋ, ਮੈਂ ਗੱਲ ਦਾ ਵੀ ਮੈਂ ਕਹਿੰਦਾ ਵੀ ਜਿਹੜਾ ਬੰਦਾ 40, 45 ਸਾਲ ਦਾ ਵੀ ਹੋ ਗਿਆ, ਉਹਨੇ ਜਿਹੜੀ ਆਪਣੇ ਇੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤੁਸੀਂ ਉਹਦੀ ਸਪੋਰਟ ਕਰਦੇ ਰਹੇ ਹੋ ਵੀ ਉਹ ਇਹ ਗਲਤ ਕੰਮ ਕਰਦਾ, ਭਾਵੇਂ ਮੌਰਗੇਜ ਏਜੰਟ ਹੋਵੇ, ਭਾਵੇਂ ਕੋਈ ਡਾਕਟਰ ਹੋਵੇ, ਤੁਹਾਨੂੰ ਗਲਤ ਚਿੱਠੀਆਂ ਲਿਖ ਕੇ ਦਿੰਦੇ ਆ, ਤੁਸੀਂ ਉਹਨਾਂ ਦੀ ਸਪੋਰਟ ਕਰੀ ਜਾਂਦੇ ਹੋ 15, 20, 25, 30 ਸਾਲ।
ਹਾਂ ਹਾਂ,
ਉਹ ਬੰਦਾ ਸੋਚਦਾ, ਯਾਰ ਹੁਣ ਮੈਨੂੰ ਤਾਂ ਲੋਕੀ ਬੁਲਾਉਂਦੇ ਨੇ, ਮੈਂ 40,000 ਦੀ ਕਾਰਪੇਟ ਵੀ ਪਵਾਤੀ ਆਪਣੇ ਗੁਰਦੁਆਰੇ, ਮੈਂ ਕਬੱਡੀ ਵਾਲਿਆਂ ਨੂੰ ਪੈਸੇ ਦਿੰਦਾ, ਤੇ ਮੈਂ ਤਾਂ ਹੁਣ MP ਬਣਨਾ ਚਾਹੀਦਾ। ਹੁਣ ਉਹ ਉਹਦੀ ਸਪੋਰਟ ਤਾਂ ਤੁਸੀਂ ਕਰਦੇ ਰਹੇ ਹੋ ਵੀ ਉਹ ਆਪਣੀ ਪ੍ਰੋਫੈਸ਼ਨਲ ਵੀ ਐਜ ਜਿਹੜਾ ਹੈਗਾ ਮਾੜੇ ਕੰਮ ਕਰਕੇ ਉਹਨੇ ਕ੍ਰੀਏਟ ਕੀਤਾ ਤੇ ਉਹਦੇ ਤੇ ਉਹਨੇ ਪੈਸਾ ਬਣਾ ਲਿਆ। ਤੇ ਉਹ ਹੁਣ ਤੁਸੀਂ ਜਦੋਂ MP ਬਣ ਗਿਆ ਜਾਂ ਕੁਛ ਉਹਦੇ ਕੋਲ ਹੱਥ 'ਚ ਆ ਗਿਆ, ਤੁਸੀਂ ਐਕਸਪੈਕਟ ਹੀ ਨਹੀਂ ਕਰ ਸਕਦੇ ਵੀ ਉਹ ਬੰਦਾ ਇੱਕਦਮ ਕਿਵੇਂ ਚੇਂਜ ਹੋਊਗਾ, ਹਨਾ?
ਸ਼ੋਰ ਸ਼ੋਰ, ਬਿਲਕੁਲ ਜੀ, thank you.
Then he will be, ਹਾਂ, ਇਸ ਕਰਕੇ ਇਹ ਜਿਹੜਾ ਸਾਡਾ ਸੁਭਾਅ ਹੈਗਾ, ਉਹ ਸਾਡੇ ਨਾਲ ਹੀ ਹਲੇ ਚੱਲ ਰਿਹਾ, ਇਹਨੂੰ ਅਸੀਂ ਸ਼ੇਕ ਅਪ।
ਬਿਲਕੁਲ ਠੀਕ ਹੈ, ਬਹੁਤ so sad. Thank you, thank you Harry Dhaliwal ਜੀ। ਸਾਡੇ ਨਾਲ ਜੁੜੇ ਸਨ ਹੈਰੀ ਧਾਲੀਵਾਲ ਟੋਰਾਂਟੋ ਤੋਂ, ਉਹਨਾਂ ਦੇ ਵਿਚਾਰ ਤੁਸੀਂ ਸੁਣੀ ਲਏ। ਡਿਸਅਪਾਇੰਟਡ ਜੋ ਹੋ ਰਿਹਾ ਵਾ ਇੱਕ ਪਾਰਟੀ ਦੂਜੀ ਪਾਰਟੀ ਦੇ ਵਿੱਚ, ਬਹੁਤ ਸਾਰੇ ਲੋਕ ਇਸ ਤੋਂ ਕਾਫੀ ਤੰਗ ਨੇ, ਕਾਫੀ ਡਿਸਅਪਾਇੰਟਡ ਨੇ।